ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹਰ ਵਾਰ ਦੀ ਤਰ੍ਹਾਂ ਇੱਕ ਹੋਰ ਨੁਕਤਾ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੁਕਤਾ ਲੈ ਕੇ ਆਏ ਹਾਂ ਜੀ ਭਾਰ ਦੀ ਦਵਾਈ ਦਾ। ਆਪਣੇ ਚੈਨਲ ਤੇ ਪਹਿਲਾਂ ਵੀ ਵੀਡੀਓ ਪਾਈ ਹੋਈ ਹੈ ਭਾਰ ਦੀ ਦਵਾਈ ਦੀ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਲਾਸਟ ਤੱਕ ਵੀਡੀਓ ਦੇਖਿਓ, ਲਾਸਟ ਤੇ ਲਿੰਕ ਵੀ ਲਾਉਂਗਾ ਮੈਂ ਵੀਡੀਓ ਦਾ, ਜਿਹੜੀ ਆਪਾਂ ਪਹਿਲਾਂ ਭਾਰ ਦੀ ਦਵਾਈ ਦੀ ਪਾਈ ਹੋਈ ਹੈ। ਤੇ ਜਿਹੜੀ ਅੱਜ ਵਾਲੀ ਵੀਡੀਓ ਆਪਾਂ ਬਣਾਉਂਦੇ ਆ, ਇਹ ਵੀਡੀਓ ਮੈਂ ਸੋਸ਼ਲ ਮੀਡੀਆ ਤੋਂ ਲਈ ਆ, ਫੇਸਬੁੱਕ ਤੇ ਦੇਖੀ ਸੀ। ਤੇ ਜਿਹੜਾ ਵੀਰ ਦੱਸ ਰਿਹਾ ਬਹੁਤ ਵਧੀਆ, ਜਾਣੀ ਦੀ ਬਹੁਤ ਗਾਰੰਟੀ ਨਾਲ ਦੱਸ ਰਿਹਾ ਸੀਗਾ ਵੀ ਜਿਹੜੀ ਇਹ ਦਵਾਈ ਹੈ ਵੀ ਸ਼ਰਤ ਗਈ ਹੈ। ਬਾਈ ਕਹਿੰਦਾ ਵੀ ਦੁਬਾਰਾ ਭਾਰ ਨਹੀਂ ਪੈਂਦਾਗਾ। ਆਪਾਂ ਗਾਰੰਟੀ ਨਹੀਂ ਲੈਂਦੇ, ਪਰ ਬਾਈ ਨੇ ਗਾਰੰਟੀ ਜ਼ਰੂਰ ਲਈ ਆ। ਬਾਈ ਦਾ ਮੈਂ ਨੰਬਰ ਵੀ ਦੱਸੂਗਾ ਵੀਡੀਓ ਦੇ ਵਿੱਚ, ਜੇ ਕੋਈ ਨਾ ਸਮਝ ਲੱਗੇ ਤਾਂ ਬਾਈ ਨਾਲ ਕੰਟੈਕਟ ਵੀ ਕਰ ਲਿਓ, ਬਾਈ ਨਾਲ ਸੰਪਰਕ ਕਰਕੇ ਵੀ ਪੁੱਛ ਲਿਓ। ਤੇ ਆਪਾਂ ਤੁਹਾਨੂੰ ਦੱਸ ਦਈਏ, ਬਾਈ ਨੇ ਦੱਸਿਆ, ਕਹਿੰਦਾ ਵੀ ਇੱਕ ਤੋਲਾ ਰੂਮੀ ਮਸਤੰਗੀ ਲੈਣੀ ਹੈ। ਬਾਈ ਕਹਿੰਦਾ ਵੀ ਜਿਵੇਂ ਆਮ ਨੂਨ ਨਹੀਂ ਹੁੰਦਾ ਡਲੀ ਵਾਲਾ ਨੂਨ, ਉਸ ਤਗਾਣਾ ਉਸ ਸ਼ੇਪ ਜੀ ਦੀ ਹੁੰਦੀ ਹੈਗੀ ਰੂਮੀ ਮਸਤੰਗੀ, ਤੇ ਆਮ ਹੀ ਪੰਸਾਰੀ ਤੋਂ ਮਿਲ ਜੂਗੀ। ਇੱਕ ਤੋਲਾ ਲਿਆ ਕੇ ਦੇਣੀ ਹੈ ਕਰੀ, ਜੇ ਤਾਂ ਕਹਿੰਦੇ ਦੁਬਾਰਾ ਭਾਰ ਪਊਗਾ ਤਾਂ ਦੁਬਾਰਾ ਦੇਣੀ ਹੈ, ਨਹੀਂ ਬਾਈ ਕਹਿੰਦਾ ਇੱਕ ਵਾਰ ਹੀ ਦੇਣੀ ਹੈ, ਉਸ ਤੋਂ ਬਾਅਦ ਦੇਣੀ ਨਹੀਂ।
ਜੇ ਵੀ ਬਾਈ ਦਾ
ਜਿਹੜੀ ਜਿਹੜੀ ਰੂਮੀ ਮਸਤੰਗੀ ਆ, ਇੱਕੋ ਵਾਰੀ ਇੱਕ ਤੋਲਾ ਦੇਣਾ, ਉਸ ਤੋਂ ਬਾਅਦ ਦੇਣੀ ਨਹੀਂ ਜੇ ਭਾਰ ਨਾ ਪਿਆ ਤਾਂ। ਜੇ ਭਾਰ ਦੁਬਾਰਾ ਕਦੇ ਪਊਗਾ ਤਾਂ ਦੇਣੀ ਆ, ਨਹੀਂ ਨਹੀਂ ਦੇਣੀ।
ਤੇ
ਇੱਕ ਗੱਲ ਹੋਰ ਗੌਰ ਨਾਲ ਕਰਨੀ ਹੈ, ਇੱਕ ਗੱਲ ਹੋਰ ਗੌਰ ਵਾਲੀ ਆ ਵੀ ਇਹ ਦਵਾਈ ਗੁੜ ਦੇ ਵਿੱਚ ਨਹੀਂ ਦੇਣੀ, ਕਿਉਂਕਿ ਗੁੜ ਗਰਮ ਹੁੰਦਾ। ਇਹ ਆਟੇ ਦੇ ਵਿੱਚ ਦੇਣੀ ਆ, ਗੁੜ ਦੇ ਵਿੱਚ ਨਹੀਂ ਦੇਣੀ ਇਹ ਦਵਾਈ। ਤੇ ਬਾਈ ਦਾ ਨਾਂ ਨਹੀਂ ਮੈਨੂੰ ਪਤਾਗਾ, ਪਰ ਆਪਾਂ ਨੰਬਰ ਜ਼ਰੂਰ ਬੋਲਾਂਗੇ, ਬਾਈ ਦਾ ਨੰਬਰ ਨੋਟ ਕਰ ਲਿਓ। ਜੇ ਕੋਈ ਵੀ ਤੁਹਾਨੂੰ ਲੱਗਿਆ ਵੀ ਨਹੀਂ ਸਮਝ ਆਈ ਹੈ ਨਾ, ਜਾਂ ਕਈ ਵਾਰੀ ਨਾਂ ਦੇ ਵਿੱਚ ਥੋੜਾ ਬਹੁਤ ਰਹਿ ਜਾਂਦਾ ਹੁੰਦਾ ਵੀ ਪੰਸਾਰੀ ਨਾਂ ਸਪਸ਼ਟ ਹੋਰ ਲੈਂਦੇ ਹੁੰਦੇ ਆ, ਆਮ ਲੋਕਾਂ ਨੂੰ ਗਾਹਾਂ ਦੀ ਗਾਹਾਂ ਪੁੱਛਦੇ ਦੱਸਦੇ ਨਾ, ਨਾਂ ਥੋੜਾ ਬਹੁਤਾ ਚੇਂਜ ਹੋ ਜਾਂਦਾ। ਉਹ ਨਾਂ ਦੱਸਿਆ ਵੀ ਰੂਮੀ ਮਸਤੰਗੀ ਹੈ। ਬਾਕੀ ਆਪਾਂ ਜੇ ਨਾਂ ਵੀ ਪੰਸਾਰੀ ਤੋਂ ਪਤਾ ਲੱਗਿਆ, ਤੁਹਾਨੂੰ ਮੈਂ ਨੰਬਰ ਦੱਸਦਾ ਬਾਈ ਦਾ, ਨੰਬਰ ਤੇ ਬਾਈ ਨਾਲ ਕੰਟੈਕਟ ਵੀ ਕਰ ਲਿਓ।
ਸਤਾਨਵੇਂ
ਅੱਠ ਸੌ ਅੱਠ ਤਰੇਹਠ ਸੱਤ ਸੌ ਸਤਾਰਾਂ, ਸਤਾਨਵੇਂ ਅੱਠ ਸੌ ਅੱਠ ਤਰੇਹਠ ਸੱਤ ਸੌ ਸਤਾਰਾਂ, ਇਹ ਉਹ ਬਾਈ ਦਾ ਨੰਬਰ ਹੈ ਜਿਹੜੇ ਬਾਈ ਨੇ ਆਪਣੇ ਦਵਾਈ ਦੱਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹਨੂੰ ਵੀ ਲੋੜ ਹੈ ਇਸ ਦਵਾਈ ਦੀ, ਉਸ ਵੀਰ ਤੱਕ ਇਹ ਦਵਾਈ ਪਹੁੰਚ ਸਕੇ। ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸੇ ਨਾ ਕਿਸੇ ਦਾ ਭਲਾ ਹੋ ਸਕਦਾ। ਬਾਈ ਵੀ ਕਹਿੰਦਾ ਮੈਂ ਭਲਾ ਕਰਨ ਦੀ ਖਾਤਰ ਹੀ ਨੁਕਤਾ ਦੱਸਦਾ ਵੀ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਭਾਰ ਦੀਆਂ ਬਹੁਤ ਸਮੱਸਿਆਵਾਂ ਪਸ਼ੂਆਂ ਨੂੰ ਹੈਗੀਆਂ ਹੈਗੀਆਂ। ਤੇ ਤਾਂ ਕਰਕੇ ਬਾਈਆਂ ਦਾ ਮੈਨੂੰ ਲੱਗਿਆ ਸੀਗਾ ਵੀ ਇਹ ਚੀਜ਼ ਵੱਧ ਤੋਂ ਵੱਧ ਗਾਹਾਂ ਦੀ ਗਾਹਾਂ ਸ਼ੇਅਰ ਹੋਣੀ ਜ਼ਰੂਰੀ ਚਾਹੀਦੀ ਹੈ। ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇ ਨੁਕਤਾ ਚੰਗਾ ਲੱਗਿਆ ਤਾਂ। ਜੇ ਤੁਹਾਨੂੰ ਕੋਈ ਗਲਤੀ ਲੱਗਦੀ ਹੈ ਨੁਕਤਿਆਂ ਦੇ ਵਿੱਚ ਜਾਂ ਕੋਈ ਨਹੀਂ ਚੰਗਾ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਚੰਗਾ ਲੱਗਦਾ ਤਾਂ ਵੀ ਕਮੈਂਟ ਕਰਿਆ ਕਰੋ, ਕਿਉਂਕਿ ਆਪਣਾ ਹੌਸਲਾ ਇਹ ਚੀਜ਼ ਨਾਲ ਵੱਧਦਾ ਹਨਾ, ਤਾਂ ਮੈਂ ਹੌਸਲੇ ਦੇ ਨਾਲ ਹੋਰ ਨੁਕਤੇ ਲੈ ਕੇ ਤੁਹਾਡੇ ਕੋਲੇ ਆਉਂਦਾ ਰਹੂੰਗਾ, ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦਾ ਰਹੂੰਗਾ।
ਜੇ ਤੁਹਾਡੇ ਕੋਲੇ ਵੀ ਕੋਈ ਵੀ ਨੁਕਤਾ ਹੁੰਦਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤੇ ਜਾਂ ਤਾਂ ਜੋ ਆਪਾਂ ਕਿਸੇ ਨਾ ਕਿਸੇ ਦਾ ਭਲਾ ਕਰ ਸਕੀਏ, ਹਨਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਕਹਿੰਦਾ ਵੀ ਮੈਂ ਕੋਈ ਡਾਕਟਰ ਨਹੀਂ ਜਾਂ ਮੈਂ ਕੋਈ ਵੈਦ ਨਹੀਂਗਾ, ਬਸ ਮੈਂ ਨੁਕਤੇ ਸਿਰਫ ਉਹੀ ਦੱਸਦਾ ਜਿਹੜੇ ਕਿਸੇ ਦੇ ਅਜਮਾਏ ਹੁੰਦੇ ਆ, ਜਾਂ ਕੋਈ ਸੋਸ਼ਲ ਮੀਡੀਆ ਤੇ ਦੱਸਦਾ, ਜਾਂ ਕੋਈ ਮੇਰੇ ਆਸੇ-ਪਾਸੇ ਕੋਈ ਬਜ਼ੁਰਗ ਦੱਸਦੇ ਆ ਪਹਿਲਾਂ ਵਾਲੇ ਪੁਰਾਣੇ, ਹਨਾ, ਜਾਂ ਮੈਂ ਆਪ ਅਜਮਾਏ ਆ ਜਿਹੜੇ ਨੁਕਤੇ, ਉਹੀ ਨੁਕਤੇ ਦੱਸਦਾ। ਮੈਂ ਆਪਦੇ ਕੋਲੋਂ ਕੋਈ ਨੁਕਤਾ ਤਿਆਰ ਨਹੀਂ ਕਰਦਾਗਾ। ਜੇ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆਂ ਨਵੇਂ ਨੁਕਤੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।